ਰਾਧੇ ਰਾਧੇ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮੈਂ Harinder Kaur Pooja ਪ੍ਰਭਾਕਰ ਸੈਲੂਨ ਤੋਂ ਆਪ ਜੀ ਦਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਜਿਹੜਾ ਆਪਣਾ ਟਿਊਟੋਰੀਅਲ ਹੋਊਗਾ ਉਹ ਹੈ ਬਲੀਚ ਦੇ ਉੱਪਰ। ਆਪਾਂ ਬਲੀਚ ਕਰਦੇ ਹਾਂ ਆਪਣੇ ਫੇਸ ਦੀ ਟੈਨਿੰਗ ਨੂੰ ਦੂਰ ਕਰਨ ਵਾਸਤੇ, ਜਿਹੜੀ ਬਲੈਕਨੈਸ ਹੋ ਜਾਂਦੀ ਹੈ ਧੁੱਪ ਦੇ ਨਾਲ, ਉਹਨੂੰ ਦੂਰ ਕਰਨ ਵਾਸਤੇ, ਫੇਸ ਦੇ ਉੱਪਰ ਆਪਣੇ ਜਿਹੜੇ ਫੇਸ਼ੀਅਲ ਹੇਅਰਸ ਹੁੰਦੇ ਨੇਗੇ ਉਹਨਾਂ ਦਾ ਕਲਰ ਚੇਂਜ ਕਰਨ ਵਾਸਤੇ। ਜਦੋਂ ਫੇਸ਼ੀਅਲ ਹੇਅਰਸ ਦਾ ਕਲਰ ਬਲੀਚ ਦੇ ਨਾਲ ਚੇਂਜ ਹੋ ਜਾਂਦਾ ਤਾਂ ਆਪਣਾ ਕੰਪਲੈਕਸ਼ਨ ਫੇਅਰ ਲੱਗਣਾ ਸ਼ੁਰੂ ਹੋ ਜਾਂਦਾ ਹੈ। ਹਾਂਜੀ, ਇੱਕ ਚੀਜ਼ ਹੋਰ ਤੁਸੀਂ ਧਿਆਨ ਦੇਣੀ ਹੈ, ਜਦੋਂ ਵੀ ਆਪਾਂ ਕਿਸੇ ਦੀ ਸਕਿਨ ਦੇ ਉੱਪਰ ਬਲੀਚ ਕਰਨੀ ਹੈ ਤਾਂ ਪਹਿਲਾਂ ਸਕਿਨ ਨੂੰ ਅੱਛੇ ਤਰੀਕੇ ਦੇ ਨਾਲ ਚੈੱਕ ਕਰਨਾ ਹੈ ਕਿ ਕਿੱਦਾਂ ਦਾ ਸਕਿਨ ਦਾ ਟੈਕਸਚਰ ਹੈ, ਕਿਸੇ ਤਰ੍ਹਾਂ ਦਾ ਕੋਈ ਸਕਿਨ ਦੇ ਉੱਪਰ ਪ੍ਰੋਬਲਮ ਤਾਂ ਨਹੀਂ ਹੈਗੀ। ਅਗਰ ਸਕਿਨ ਦੇ ਉੱਪਰ ਕਿਸੇ ਤਰ੍ਹਾਂ ਦੀ ਕੋਈ ਐਲਰਜੀ ਹੈ, ਕੋਈ ਤਾਜ਼ੀ ਸੱਟ ਲੱਗੀ ਹੋਈ ਹੈ, ਤਾਂ ਤੁਸੀਂ ਬਲੀਚ ਨੂੰ ਅਵੋਇਡ ਕਰ ਦੇਣਾ ਹੈ ਕੁਝ ਟਾਈਮ ਲਈ। ਜਦੋਂ ਤੱਕ ਤੁਹਾਡੀ ਸਕਿਨ ਦੀ ਪ੍ਰੋਬਲਮ ਠੀਕ ਨਹੀਂ ਹੁੰਦੀ ਤੁਸੀਂ ਬਲੀਚ ਨਾ ਕਰਿਓ। ਜਦੋਂ ਸਕਿਨ ਬਿਲਕੁਲ ਪ੍ਰੋਪਰ ਠੀਕ ਹੋਵੇ ਤਾਂ ਤੁਸੀਂ ਬਲੀਚ ਅਪਲਾਈ ਕਰ ਸਕਦੇ ਹੋ। ਆਜੋ ਆਪਾਂ ਬਲੀਚ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ।
ਹਾਂਜੀ, ਅੱਜ ਦੀ ਮਾਡਲ ਆ ਮੈਂ ਤੇ ਮੇਰੇ ਤੇ ਵਰਕ ਕਰ ਰਹੇ ਨੇ ਅੱਜ ਮੇਰੇ ਸਟੂਡੈਂਟ, ਤੇ ਇਹ ਕਰ ਰਹੇ ਨੇ ਸਭ ਤੋਂ ਪਹਿਲਾਂ ਸਕਿਨ ਨੂੰ ਕਲੀਨ, ਮੇਕਅਪ ਨੂੰ ਆਪਾਂ ਰਿਮੂਵ ਕਰ ਦੇਣਾ ਗਾ। ਸਕਿਨ ਸਾਫ਼ ਕਰਨੀ ਹੈ ਅੱਛੇ ਤਰੀਕੇ ਦੇ ਨਾਲ, ਕਿਸੇ ਵੀ ਤਰ੍ਹਾਂ ਦੀ ਡਸਟ ਡਰਟ ਹੈਗੀ ਉਹ ਕਲੀਨ ਹੋ ਜੂਗੀ। ਹਾਂਜੀ, ਫੇਰ ਕਰ ਰਹੇ ਨੇ ਕਲੀਨਜ਼ਿੰਗ। ਕਲੀਨਜ਼ਿੰਗ ਦੀ ਜਿਹੜੀ ਆਪਣੀ ਪੂਰੀ ਵੀਡੀਓ ਹੈਗੀ, ਡਿਟੇਲ ਵੀਡੀਓ, ਉਹ ਮੇਰੇ ਚੈਨਲ ਤੇ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਕਲੀਨਜ਼ਿੰਗ ਵੀ ਹੈ, ਉਹਦੇ ਵਿੱਚ ਮੈਨੇ ਆਪਣਾ ਸਕਰਬਿੰਗ ਵੀ ਸਮਝਾਈ ਹੋਈ ਹੈ। ਕਲੀਨਜ਼ਿੰਗ ਦੇ ਸਟੈਪ ਤੁਸੀਂ ਅੱਛੀ ਤਰ੍ਹਾਂ ਸਿੱਖ ਲਿਓ। ਫਿਰ ਆਪਾਂ ਕਰਨੀ ਹੈ ਪ੍ਰੀ ਬਲੀਚ ਦੀ ਐਪਲੀਕੇਸ਼ਨ। ਪ੍ਰੀ ਬਲੀਚ ਲਗਾਉਣ ਦੇ ਨਾਲ ਆਪਣੀ ਸਕਿਨ ਤੇ ਜਿਹੜੀ ਸੈਂਸਿਟੀਵਿਟੀ ਹੁੰਦੀ ਹੈ ਇਹ ਕਵਰ ਹੋ ਜਾਂਦੀ ਹੈਗੀ, ਸਕਿਨ ਬਰਨ ਨਹੀਂ ਹੁੰਦੀ ਹੈਗੀ ਬਲੀਚ ਦੇ ਨਾਲ। ਪ੍ਰੀ ਬਲੀਚ ਜ਼ਰੂਰ ਅਪਲਾਈ ਕਰਿਆ ਕਰੋ। ਜ਼ਰੂਰੀ ਨਹੀਂ ਹੈਗਾ ਵੀ ਜਿਹੜੀ ਤੁਸੀਂ ਬਲੀਚ ਅਪਲਾਈ ਕਰ ਰਹੇ ਹੋ ਉਹਦੇ ਨਾਲ ਦੀ ਹੀ ਤੁਹਾਨੂੰ ਪ੍ਰੀ ਬਲੀਚ ਚਾਹੀਦੀ ਹੈ। ਕਈ ਵਾਰ ਆਪਾਂ ਨੂੰ ਕਿਸੇ ਹੋਰ ਕੰਪਨੀ ਦੀ ਪ੍ਰੀ ਬਲੀਚ ਆਪਣੇ ਕੋਲ ਪਈ ਹੋਵੇ ਤਾਂ ਉਹ ਲਗਾ ਲਓ। ਹਾਂਜੀ, ਆਪਾਂ ਦੇਖੋ ਇੱਕ ਸਪੂਨ ਲਿਆ ਗਾ ਬਲੀਚ ਦਾ। ਹਾਂ, ਜੇਕਰ ਤੁਸੀਂ ਇਹ ਸਪੂਨ ਦੀ ਜਗ੍ਹਾ ਛੋਟੇ ਸਪੈਚੂਲੇ ਨਾਲ ਲੈਣੀ ਹੈ, ਥੋੜਾ ਏਰੀਆ ਕਵਰ ਕਰਨਾ ਹੈ, ਤਾਂ ਤੁਸੀਂ 2 ਪਿੰਚ ਐਕਟੀਵੇਟਰ ਪਾਣਾ ਹੈ। ਹੁਣ ਆਪਾਂ ਲਿਆ ਇੱਕ ਵੱਡਾ ਸਪੂਨ, ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਜਿਹੜਾ ਇਹਦੇ ਨਾਲ ਹੀ ਦਿੱਤਾ ਹੋਇਆ ਛੋਟਾ ਸਪੂਨ ਹੈਗਾ, ਉਹਦਾ ਹਾਫ ਸਪੂਨ ਪਾ ਰਹੇ ਹਾਂ ਆਪਾਂ ਐਕਟੀਵੇਟਰ, ਕਿਉਂਕਿ ਮੇਰੀ ਸਕਿਨ ਹੈ ਸੈਂਸਿਟਿਵ, ਇਸ ਕਰਕੇ ਆਪਾਂ ਹਾਫ ਸਪੂਨ ਪਾ ਰਹੇ ਹਾਂ। ਜੇ ਕਿਸੇ ਦੀ ਸਕਿਨ ਅੱਛੀ ਹਾਰਡ ਹੈ ਔਰ ਥਿਕ ਹੇਅਰਸ ਨੇ ਤਾਂ ਤੁਸੀਂ ਪੂਰਾ ਸਪੂਨ ਵੀ ਇਹ ਛੋਟੇ ਵਾਲਾ ਪਾ ਸਕਦੇ ਹੋਗੇ, ਕੋਈ ਪ੍ਰੋਬਲਮ ਨਹੀਂ ਹੋਊਗੀ ਔਰ ਅੱਛੀ ਤਰ੍ਹਾਂ ਜਿਹੜੇ ਤੁਹਾਡੇ ਸਕਿਨ ਦੇ ਵਾਲ ਹੈ ਉਹ ਬਲੌਂਡ ਹੋ ਜਾਣਗੇ।
ਐਪਲੀਕੇਸ਼ਨ ਕਰਨੀ ਹੈ ਆਪਾਂ। ਆਪਣੇ ਹੇਅਰਸ ਦੀ ਜਿਹੜੀ ਗਰੋਥ ਹੁੰਦੀ ਹੈ, ਉਹ ਨੀਚੇ ਵੱਲ ਨੂੰ ਹੁੰਦੀ ਹੈ, ਤਾਂ ਤੁਸੀਂ ਨੀਚੇ ਵੱਲ ਨੂੰ ਹੀ ਐਪਲੀਕੇਸ਼ਨ ਕਰਨੀ ਹੈਗੀ ਬਲੀਚ ਦੀ। ਆਈਜ਼ ਤੋਂ ਧਿਆਨ ਨਾਲ, ਕਈ ਵਾਰ ਕਿਸੇ ਦੇ ਆਈਲੈਸ਼ਿਸ ਥੋੜ੍ਹੇ ਲੌਂਗ ਹੁੰਦੇ ਨੇ, ਤਾਂ ਤੁਸੀਂ ਆਈਜ਼ ਦੀ ਜਿਹੜਾ ਨਿਚਲੇ ਵਾਲਾ ਏਰੀਆ, ਉਹਦੇ ਤੋਂ ਥੋੜ੍ਹਾ ਦੂਰ ਰੱਖਿਓ ਬਰੱਸ਼ ਨੂੰ। ਅਕੋਰਡਿੰਗ ਟੂ ਹੇਅਰਸ ਦੇ ਤੁਸੀਂ ਬਲੀਚ ਦੀ ਐਪਲੀਕੇਸ਼ਨ ਕਰ ਦੇਣੀ ਹੈਗੀ। ਜਿਹੜੀ ਬਲੀਚ ਦੀ ਟਾਈਮਿੰਗ ਹੈ, ਉਹ 10 ਮਿੰਟ ਬਾਅਦ ਤੁਸੀਂ ਬਲੀਚ ਨੂੰ ਚੈੱਕ ਕਰ ਲੈਣਾ ਹੈਗਾ। ਜੇਕਰ 10 ਮਿੰਟ ਬਾਅਦ ਨਾ ਬਲੀਚ ਹੋਈ ਹੋਵੇ, ਤਾਂ ਤੁਸੀਂ ਬਲੀਚ ਨੂੰ ਚੈੱਕ ਕਰਨ ਤੋਂ ਬਾਅਦ ਇੱਕ ਵਾਰੀ ਦੁਬਾਰਾ ਰੋਟੇਸ਼ਨ ਕਰ ਦਿਓ, 5 ਮਿੰਟ ਲਈ ਹੋਰ ਲੀਵ ਕਰ ਦਿਓ। ਮੇਰੀ ਬਲੀਚ ਇੱਥੇ 10 ਮਿੰਟ ਬਾਅਦ ਚੈੱਕ ਕੀਤੀ ਤਾਂ 10 ਮਿੰਟ 'ਚ ਹੀ ਡਨ ਹੋ ਗਈ ਸੀ, ਕਿਉਂਕਿ ਕਾਫੀ ਜ਼ਿਆਦਾ ਬਰੀਕ ਹੇਅਰ ਹੈ ਮੇਰੇ ਫੇਸ ਦੇ ਉੱਪਰ। ਫੇਸ਼ੀਅਲ ਹੇਅਰਸ ਕਾਫੀ ਲਾਈਟ ਨੇਗੇ, ਬਹੁਤ ਜਲਦੀ ਬਲੀਚ ਹੋ ਜਾਂਦੇ ਨੇਗੇ। ਬਲੀਚ ਆਪਾਂ ਬੈਕ ਤੇ ਵੀ ਕੀਤੀ ਹੈ, ਫੇਸ ਤੇ ਵੀ ਕੀਤੀ ਹੈ। ਹੁਣ ਕਰ ਰਹੇ ਹਾਂ ਆਪਾਂ ਇਹਨੂੰ ਬਲੀਚ ਨੂੰ ਸਾਫ਼, ਕਿਉਂਕਿ ਮੇਰੀ ਬਲੀਚ ਹੋ ਗਈ ਸੀ 10 ਮਿੰਟ ਦੇ ਵਿੱਚ ਹੀ ਡਨ। ਦੇਖੋ ਤੁਸੀਂ ਫਾਈਨਲ ਰਿਜ਼ਲਟ, ਬਲੀਚ ਤੋਂ ਬਾਅਦ ਸਕਿਨ ਕਿੰਨੀ ਕਲੀਨ ਹੋ ਗਈ। ਸੈਂਸਿਟਿਵ ਸਕਿਨ ਦੇ ਉੱਪਰ ਤੁਸੀਂ ਓਲੀਵੀਆ ਰੌਕਸੀ ਲਾਈਫ ਦੀ ਬਲੀਚ ਯੂਜ਼ ਕਰ ਸਕਦੇ ਹੋ, ਉਹ ਥੋੜ੍ਹੀ ਠੀਕ ਰਹਿੰਦੀ ਹੈ ਸਕਿਨ ਦੇ ਉੱਪਰ, ਜ਼ਿਆਦਾ ਸੈਂਸੇਸ਼ਨ ਨਹੀਂ ਹੁੰਦੀ। ਹੁਣ ਆਪਾਂ ਕਰ ਰਹੇ ਹਾਂ ਪੈਕ ਦੀ ਐਪਲੀਕੇਸ਼ਨ। ਬਲੀਚ ਤੁਸੀਂ ਕੋਈ ਵੀ ਅਪਲਾਈ ਕਰੋ, ਪਹਿਲਾਂ ਪੜ੍ਹ ਲਓ ਕਿਸ ਤਰ੍ਹਾਂ ਦੀ ਸਕਿਨ ਦੇ ਲਈ ਕੋਈ ਵੀ ਚੀਜ਼ ਬਣੀ ਵੀ ਹੈ, ਉਸ ਦੇ ਅਕੋਰਡਿੰਗ ਉਹਨੂੰ ਯੂਜ਼ ਕਰਿਆ ਕਰੋ। ਪਹਿਲਾਂ ਪ੍ਰੋਡਕਟ ਨੂੰ ਦੇਖਿਆ ਜ਼ਰੂਰ ਕਰੋ, ਧਿਆਨ ਨਾਲ ਪੜ੍ਹਿਆ ਕਰੋ, ਟਾਈਮਿੰਗ ਵਗੈਰਾ ਚੈੱਕ ਕਰਿਆ ਕਰੋ ਉਹਦੀ, ਫਿਰ ਕੇਅਰਫੁਲੀ ਬਲੀਚ ਦੀ ਐਪਲੀਕੇਸ਼ਨ ਕਰਿਆ ਕਰੋ। ਹੁਣ ਆਪਾਂ ਲਾਸਟ 'ਚ ਲਗਾ ਰਹੇ ਹਾਂ ਪੈਕ। ਪੈਕ ਆਪਾਂ ਤਾਂ ਲਗਾ ਰਹੇ ਹਾਂ ਕਿਉਂਕਿ ਬਲੀਚ ਦੇ ਨਾਲ ਥੋੜ੍ਹੇ ਪੋਰਸ ਜਿਹੜੇ ਹੈਗੇ ਆ ਨਾ, ਉਹ ਖੁੱਲ੍ਹ ਗਏ ਨੇਗੇ। ਵਾਰਮ ਹੋ ਜਾਂਦੀ ਹੈ ਸਕਿਨ ਆਪਣੀ, ਪੋਰਸ ਓਪਨ ਹੋ ਜਾਂਦੇ ਨੇਗੇ, ਤੇ ਉਹਦੇ ਲਈ ਉਹਨੂੰ ਕੂਲ ਕਰਨ ਵਾਸਤੇ ਆਪਾਂ ਨੇ ਪੈਕ ਲਗਾਇਆ ਹੈਗਾ। ਆਈ ਪੈਡ ਲਗਾਏ ਨੇ ਆਈਜ਼ ਨੂੰ ਕੂਲ ਕਰਨ ਵਾਸਤੇ, ਕਿਉਂਕਿ ਆਪਾਂ ਹੁਣ 10 ਮਿੰਟ ਕਰਾਂਗੇ ਸਕਿਨ ਨੂੰ ਬਿਲਕੁਲ ਰਿਲੈਕਸ। ਪੈਕ ਅੱਛੀ ਤਰ੍ਹਾਂ ਡਰਾਈ ਹੋ ਗਿਆ ਸੀ। ਹੁਣ ਇਹਨੂੰ ਪੈਕ ਨੂੰ ਰਿਮੂਵ ਕਰ ਰਹੇ ਹਾਂ ਆਪਾਂ ਹਲਕਾ ਜਿਹਾ ਵਾਟਰ ਟੱਚ ਦੇ ਕੇ। ਪਹਿਲਾਂ ਵਾਟਰ ਟੱਚ ਦੇ ਕੇ ਪੈਕ ਨੂੰ ਸੌਫਟ ਕਰ ਲਾਂਗੇ। ਸੌਫਟ ਕਰਕੇ ਅੱਛੇ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਕਲੀਨ ਕਰਾਂਗੇ। ਫਿਰ ਨਾ ਕਾਫੀ ਅੱਛੀ ਤਰੀਕੇ ਦੇ ਨਾਲ ਪੈਕ ਉਤਰ ਜਾਂਦਾ ਹੈਗਾ। ਬੜੇ ਆਰਾਮ ਨਾਲ, ਪਿਆਰ ਦੇ ਨਾਲ ਸਕਿਨ ਨੂੰ ਸਾਫ਼ ਕਰਨਾ ਹੈ। ਹਾਂਜੀ, ਪੋਸਟ ਬਲੀਚ ਅਪਲਾਈ ਕਰਨੀ ਹੈ ਬਿਲਕੁਲ ਲਾਸਟ ਵਿੱਚ। ਜੇਕਰ ਤੁਹਾਡੀ ਬਲੀਚ ਦੇ ਨਾਲ ਹੀ ਪੋਸਟ ਬਲੀਚ ਮਿਲੀ ਹੈ, ਤੁਸੀਂ ਉਹੀ ਯੂਜ਼ ਕਰ ਲਓ, ਨਹੀਂ ਅਦਰਵਾਈਜ਼ ਕੋਈ ਹੋਰ ਪੋਸਟ ਬਲੀਚ ਤੁਹਾਡੇ ਕੋਲ ਪਈ ਹੈ ਜਾਂ ਫਿਰ ਕੋਈ ਵੀ ਜੈਲ ਦਾ ਟੱਚ ਤੁਸੀਂ ਦੇ ਸਕਦੇ ਹੋ ਸਕਿਨ ਨੂੰ।
ਹਾਂਜੀ, ਜੇਕਰ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਖੂਬ ਪਿਆਰ ਦਿਆ ਕਰੋ ਵੀਡੀਓ ਨੂੰ। ਕਈ ਵਾਰ ਵੀਡੀਓ ਦੇਖ ਕੇ ਵੀਡੀਓ ਇਦਾਂ ਹੀ ਬੰਦਾ ਸਕਿਪ ਕਰ ਦਿੰਦਾ। ਤੁਸੀਂ ਲਾਈਕ ਕਰਨਾ ਨਾ ਭੁੱਲਿਆ ਕਰੋ, ਤਾਂ ਹੀ ਸਾਡਾ ਚੈਨਲ ਅੱਗੇ ਵਧੂਗਾ। Thank you so.